ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਜੀ। ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਵੀਡੀਓ ਆਪਣੀ ਬਹੁਤ ਹੀ ਖਾਸ ਆ ਤੇ ਖਾਸ ਆਪਣੀਆਂ ਭੈਣਾਂ ਕਰਕੇ ਆ, ਤੇ ਕਿਉਂਕਿ ਕਿਚਨ ਦੇ ਵਿੱਚ ਹਮੇਸ਼ਾ ਜਿਹੜੀਆਂ ਭੈਣਾਂ ਨੂੰ ਜ਼ਰੂਰਤ ਪੈਂਦੀ ਰਹਿੰਦੀ ਹੈ ਜੀ, ਤੇ ਉਹ ਹੈਗਾ ਜੀ ਸਮਾਨ ਆਪਣਾ, ਜਿਵੇਂ ਕਿ ਕੁੱਕਰ ਵਗੈਰਾ ਹੋ ਗਿਆ ਜਾਂ ਕੜਾਹੀ ਵਗੈਰਾ ਹੋ ਗਈ ਜਾਂ ਕੁਛ ਹੋਰ ਤੁਸੀਂ ਲਾ ਸਕਦੇ ਹੋ। ਜਿਵੇਂ ਕਿ ਕੁੱਕਰ 'ਤੇ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਆਪਾਂ ਦਾਲ ਸਬਜ਼ੀ ਬਣਾਉਂਦੇ ਹਾਂ, ਨਾਲ ਦੁਆਲੇ ਪੀਲਕ ਜਿਹੀ ਜੰਮ ਜਾਂਦੀ ਆ, ਜਾਂ ਆਪਣੇ ਕੁੱਕਰ ਦੇ ਜਿਹੜਾ ਬੈਕ ਸਾਈਡ 'ਤੇ ਗੈਸ ਦਾ ਜਿਹੜਾ ਇਹਦਾ ਗੈਸ ਬਲੈਕ ਬਲੈਕ ਜਿਹਾ ਕਰਨ ਲੱਗ ਜਾਂਦਾ ਹੈ ਭਾਂਡੇ ਨੂੰ ਆਪਣੇ ਨੂੰ। ਤੇ ਅੱਜ ਆਪਾਂ ਇਹ ਸਾਰਾ ਕੁੱਕਰ ਨੂੰ ਸਾਫ਼ ਕਰਾਂਗੇ ਤੇ ਤੁਸੀਂ ਕੀ ਕੀ ਚੀਜ਼ਾਂ ਲੈਣੀਆਂ ਨੇ, ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਜਿਹੜੀਆਂ ਨੇ ਮਿਲ ਜਾਣਗੀਆਂ। ਬਹੁਤ ਹੀ ਆਸਾਨ ਜੀ, ਆਸਾਨੀਆਂ ਜਿਹੀਆਂ ਨੇ, ਆਸਾਨ ਜਿਹੀਆਂ ਨੇ ਚੀਜ਼ਾਂ ਇਹ। ਤੇ ਬਾਕੀ ਆਪਾਂ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਕੁੱਕਰ ਨੂੰ ਆਪਣਾ ਗਿੱਲਾ ਕਰ ਲੈਣਾ, ਧੋ ਲੈਣਾ ਆਪਾਂ ਪਾਣੀ ਦੇ ਨਾਲ ਇਹਨੂੰ। ਹਾਂਜੀ, ਆਪਾਂ ਆਪਣੇ ਕੁੱਕਰ ਨੂੰ ਗਿੱਲਾ ਕਰ ਲੈਣਾ ਵਾ। ਤੇ ਹੁਣ ਇਸ ਤੋਂ ਬਾਅਦ ਵਿੱਚ ਜੀ ਆਪਾਂ ਇੱਥੇ ਲੈਣਾ ਆ ਬੇਕਿੰਗ, ਜਿਹੜਾ ਕਹਿੰਦੇ ਨੇ ਮਿੱਠਾ ਸੋਡਾ, ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਵੀ ਪਾ ਦੇਣਾ ਵਾ ਤੇ ਇੱਦਾਂ ਸਾਈਡਾਂ 'ਤੇ ਵੀ ਪਾ ਦਾਂਗੇ। ਅੱਧਾ ਕੁ ਚਮਚਾ ਲੈ ਲਿਓ ਤੁਸੀਂ, ਅੱਧੇ ਕੁ ਤੋਂ ਥੋੜ੍ਹਾ ਜਿਹਾ ਵੱਧ ਲੈ ਲਿਓ। ਤੇ ਇਸ ਤੋਂ ਬਾਅਦ ਵਿੱਚ ਜੀ ਇੱਥੇ ਆਪਾਂ ਲੈਣਾ ਹੈ ਨਮਕ, ਤੇ ਨਮਕ ਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਅੱਧਾ ਕੁ ਚਮਚ ਆਪਾਂ ਲੈ ਕੇ ਇਹਦੇ ਵਿੱਚ ਜਾਂਦੀ ਆ ਜਿਹੜਾ ਚੰਗੀ ਤਰ੍ਹਾਂ ਪਾ ਦਾਂਗੇ। ਤੇ ਇਸ ਤੋਂ ਬਾਅਦ ਵਿੱਚ ਜੀ ਆਪਾਂ ਇੱਥੇ ਲੈਣਾ ਹੈ ਨਿੰਬੂ। ਨਿੰਬੂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਕਰ ਲੈਣਾ ਤੇ ਆਪਾਂ ਨਿੰਬੂ ਇਹਦੇ ਵਿੱਚ ਜਿਹੜਾ ਨਿਚੋੜ ਦੇਣਾ। ਆਹ ਦੇਖੋ ਤੁਸੀਂ, ਰਿਐਕਸ਼ਨ ਜਿਹਾ ਜਿਹੜਾ ਕਰਨ ਲੱਗ ਗਿਆ ਇਹ। ਤੇ ਨਿੰਬੂ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਆਲੇ ਦੁਆਲੇ ਜਿਹੜਾ ਘੁਮਾ ਦੇਣਾ। ਤੁਸੀਂ ਦੇਖੋ ਕਿ ਸਾਰੀ ਪੀਲਕ ਹੈ ਨਾ ਜਿਹੜੀ ਹੈ, ਉਹ ਮਿੰਟਾਂ ਮਿੰਟਾਂ ਦੇ ਵਿੱਚ ਚੀਜ਼ ਚੱਕ ਹੋ ਜਾਣੀ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਆਪਣੇ ਕੁੱਕਰ ਹੁੰਦਾ ਹੈ, ਆਪਾਂ ਇਹਦੇ ਉੱਤੇ ਵੀ ਇੱਦਾਂ ਚੰਗੀ ਤਰ੍ਹਾਂ ਇਹਨੂੰ ਰਬ ਕਰ ਦਾਂਗੇ, ਚੰਗੀ ਤਰ੍ਹਾਂ ਮਲ ਦਾਂਗੇ। ਢੱਕਣ ਨੂੰ ਐਨ ਪੂਰੀ ਚੰਗੀ ਤਰ੍ਹਾਂ ਆਪਾਂ ਇਹਨੂੰ ਇਹਦੇ ਉੱਤੇ ਲਾ ਦਾਂਗੇ। ਲਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ 10 ਕੁ ਮਿੰਟ ਜਾਂਦੀ ਇੱਦਾਂ ਹੀ ਰੱਖਾਂਗੇ। ਤੁਹਾਡਾ ਕੁੱਕਰ ਆ ਜਿਹੜਾ ਬਿਲਕੁਲ ਹੀ ਨਵੇਂ ਵਰਗਾ ਹੋ ਜਾਣਾ ਵਾ। ਹੁਣ ਆਪਾਂ ਇੱਥੇ ਕੀ ਕਰਨਾ ਹੈ ਜੀ, ਆਪਾਂ ਸਟੀਲ ਬੁਰਸ਼ ਲੈ ਲੈਣਾ ਵਾ ਤੇ ਇੱਕ ਨਾਲ ਆਪਣਾ ਜਿਹੜਾ ਭਾਂਡੇ ਮਾਂਜਣ ਵਾਲਾ ਸਾਬਣ ਹੁੰਦਾ, ਤੇ ਆਪਾਂ ਇਹਨੂੰ ਇਹਦੇ ਨਾਲ ਇੱਦਾਂ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ।
ਲਓ ਜੀ, ਇਸੇ ਤਰੀਕੇ ਨਾਲ ਆਪਾਂ ਇਹਨੂੰ ਬੈਕ ਸਾਈਡ ਤੋਂ ਜਿਹੜਾ ਸਾਫ਼ ਕਰ ਦਾਂਗੇ। ਹਾਂਜੀ, ਲਓ ਜੀ, ਕੁੱਕਰ ਨੂੰ ਆਪਾਂ ਚੰਗੀ ਤਰ੍ਹਾਂ ਜਾਂਦੀ ਸਕਰੱਬ ਦੇ ਨਾਲ, ਇਹਦੇ ਨਾਲ ਸਟੀਲ ਬੁਰਸ਼ ਦੇ ਨਾਲ ਆਪਾਂ ਸਾਫ਼ ਕਰਤਾ। ਹੁਣ ਮੈਂ ਤੁਹਾਨੂੰ ਇਹਨੂੰ ਹਨਾ ਵਾਸ਼ ਕਰਕੇ ਦਿਖਾਉਣੀ ਆ।
ਹਾਂਜੀ, ਲਓ ਜੀ, ਦੇਖੋ ਜੀ, ਆਪਾਂ ਕੁੱਕਰ ਆ ਜਿਹੜਾ ਆਪਣਾ ਬਿਲਕੁਲ ਹੀ ਸਾਫ਼ ਹੋ ਚੁੱਕਿਆ। ਇਹਦੇ ਵਿੱਚ ਬਿਲਕੁਲ ਵੀ ਪੀਲਕ ਨਹੀਂ ਹੈਗੀ, ਤੁਸੀਂ ਢੱਕਣ ਵੀ ਦੇਖ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਆ ਜਿਹੜਾ ਕੁੱਕਰ ਨੂੰ ਉਹ ਸਾਫ਼ ਕਰ ਸਕਦੇ। ਇੱਧਰ ਵੀ ਦੇਖੋ, ਲੈ ਸਾਫ਼ ਹੋ ਗਿਆ ਬਿਲਕੁਲ ਹੀ। ਤੇ ਬਸ ਮਾੜਾ ਮੋਟਾ ਜਿਹਾ ਰਹਿ ਗਿਆ ਹੈ ਨਾ, ਉਹ ਇੱਕ ਦੋ ਵਾਰ ਆਪਾਂ ਫਿਰ ਸਾਫ਼ ਕਰ ਦਾਂਗੇ ਤੇ ਫਿਰ ਇਹ ਚੰਗੀ ਤਰ੍ਹਾਂ ਜਿਹੜਾ ਉਹ ਸਾਫ਼ ਹੋ ਜਾਊਗਾ। ਤੇ ਤੁਸੀਂ ਵੀ ਆਪਦੇ ਘਰ ਦੇ ਵਿੱਚ ਇਹ ਟ੍ਰਿਕ ਆ ਜਿਹੜੀ ਟਰਾਈ ਕਰਕੇ ਦੇਖ ਸਕਦੇ ਹੋ, ਤੇ ਬਹੁਤ ਹੀ ਆਸਾਨ ਜਿਹਾ ਤਰੀਕਾ ਵਾ ਤੇ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਮਿਲ ਜਾਣਗੀਆਂ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।